ਪੰਜਾਬ ਵਿੱਚ ਸਿਹਤ ਕ੍ਰਾਂਤੀ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇੱਕ ਵੱਡੀ ਸ਼ੁਰੂਆਤ ਕਰਨ ਜਾ ਰਹੇ ਨੇ, ਜਿਸ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਡਿਜੀਟਲ ਸਿਹਤ ਸੁਵਿਧਾਵਾਂ ਵੱਲ ਇੱਕ ਹੋਰ ਕਦਮ ਚੁੱਕਿਆ ਜਾ ਰਿਹਾ ਹੈ। CM ਮਾਨ ਆਮ ਆਦਮੀ ਕਲੀਨਿਕਾਂ ਦੇ ਲਈ WhatsApp chatbot ਦਾ ਉਦਘਾਟਨ ਕਰਨਗੇ ਤੇ ਹੁਣ ਲੋਕਾਂ ਨੂੰ ਇਲਾਜ ਦੇ ਲਈ ਜੁੜੀਆਂ ਜ਼ਰੂਰੀ ਸੇਵਾਵਾਂ WhatsApp ਰਾਹੀਂ ਘਰ ਬੈਠੇ ਮਿਲਣਗੀਆਂ। ਤੇ ਇੱਥੇ ਵੀ ਦੱਸ ਦਈਏ ਕਿ ਦਵਾਈਆਂ ਦੀ ਪਰਚੀ ਅਤੇ ਟੈਸਟ ਰਿਪੋਰਟਾਂ ਸਿੱਧੀਆਂ ਫੋਨ ਦੇ ਉੱਪਰ ਉਪਲਬਧ ਹੋਣਗੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਵਿੱਚ ਸਿਹਤ ਕ੍ਰਾਂਤੀ ਨੂੰ ਲੈ ਕੇ ਵੱਡੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਡਿਜੀਟਲ ਸਿਹਤ ਸੁਵਿਧਾਵਾਂ ਵੱਲ ਇੱਕ ਹੋਰ ਕਦਮ ਵਧਾਇਆ ਜਾ ਰਿਹਾ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆਮ ਆਦਮੀ ਕਲੀਨਿਕਾਂ ਦੇ ਲਈ WhatsApp chatbot ਦਾ ਉਦਘਾਟਨ ਕਰਨਗੇ ਤੇ ਹੁਣ ਲੋਕਾਂ ਨੂੰ ਇਸ ਸਹੂਲਤ ਦੇ ਜ਼ਰੀਏ ਇਲਾਜ ਦੇ ਨਾਲ ਜੁੜੀਆਂ ਜ਼ਰੂਰੀ ਸੇਵਾਵਾਂ WhatsApp ਰਾਹੀਂ ਘਰ ਬੈਠੇ ਮਿਲਣਗੀਆਂ। ਇੰਨਾ ਹੀ ਨਹੀਂ, ਦਵਾਈਆਂ ਦੀ ਪਰਚੀ ਅਤੇ ਟੈਸਟ ਰਿਪੋਰਟਾਂ ਵੀ ਸਿੱਧੀਆਂ ਫੋਨ ਤੇ ਉਪਲਬਧ ਹੋਣਗੀਆਂ। ਪੰਜਾਬ ਵਿੱਚ ਸਿਹਤ ਕ੍ਰਾਂਤੀ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇੱਕ ਵੱਡੀ ਸ਼ੁਰੂਆਤ ਕਰਨ ਜਾ ਰਹੇ ਨੇ, ਜਿਸ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਡਿਜੀਟਲ ਸਿਹਤ ਸੁਵਿਧਾਵਾਂ ਵੱਲ ਇੱਕ ਹੋਰ ਕਦਮ ਚੁੱਕਿਆ ਜਾ ਰਿਹਾ ਹੈ। CM ਮਾਨ ਆਮ ਆਦਮੀ ਕਲੀਨਿਕਾਂ ਦੇ ਲਈ WhatsApp chatbot ਦਾ ਉਦਘਾਟਨ ਕਰਨਗੇ ਤੇ ਹੁਣ ਲੋਕਾਂ ਨੂੰ ਇਲਾਜ ਦੇ ਲਈ ਜੁੜੀਆਂ ਜ਼ਰੂਰੀ ਸੇਵਾਵਾਂ WhatsApp ਰਾਹੀਂ ਘਰ ਬੈਠੇ ਮਿਲਣਗੀਆਂ। ਤੇ ਇੱਥੇ ਵੀ ਦੱਸ ਦਈਏ ਕਿ ਦਵਾਈਆਂ ਦੀ ਪਰਚੀ ਅਤੇ ਟੈਸਟ ਰਿਪੋਰਟਾਂ ਸਿੱਧੀਆਂ ਫੋਨ ਦੇ ਉੱਪਰ ਉਪਲਬਧ ਹੋਣਗੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਵਿੱਚ ਸਿਹਤ ਕ੍ਰਾਂਤੀ ਨੂੰ ਲੈ ਕੇ ਵੱਡੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਡਿਜੀਟਲ ਸਿਹਤ ਸੁਵਿਧਾਵਾਂ ਵੱਲ ਇੱਕ ਹੋਰ ਕਦਮ ਵਧਾਇਆ ਜਾ ਰਿਹਾ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਆਮ ਆਦਮੀ ਕਲੀਨਿਕਾਂ ਦੇ ਲਈ WhatsApp chatbot ਦਾ ਉਦਘਾਟਨ ਕਰਨਗੇ ਤੇ ਹੁਣ ਲੋਕਾਂ ਨੂੰ ਇਸ ਸਹੂਲਤ ਦੇ ਜ਼ਰੀਏ ਇਲਾਜ ਦੇ ਨਾਲ ਜੁੜੀਆਂ ਜ਼ਰੂਰੀ ਸੇਵਾਵਾਂ WhatsApp ਰਾਹੀਂ ਘਰ ਬੈਠੇ ਮਿਲਣਗੀਆਂ। ਇੰਨਾ ਹੀ ਨਹੀਂ, ਦਵਾਈਆਂ ਦੀ ਪਰਚੀ ਅਤੇ ਟੈਸਟ ਰਿਪੋਰਟਾਂ ਵੀ ਸਿੱਧੀਆਂ ਫੋਨ ਤੇ ਉਪਲਬਧ ਹੋਣਗੀਆਂ।